ਇਹ ਲੱਗਦੀ ਹੁੰਦੀ ਹਾਂ ਜੀ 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 ਹਾਂਜੀ ਹਾਂਜੀ ਪ੍ਰਧਾਨ ਜੀ ਕਿਹੜੇ ਮਸਲੇ 'ਚ ਇਕੱਠ ਹੋਇਆ ਜੀ ਪੰਜਾਬ ਆ ਪਾਕਿਸਤਾਨ ਲਾਲਪੁਰਾ ਅੱਜ ਵੀਰ ਉਹ ਉਹ ਦਿਨ ਆ ਗਏ ਵੇ ਲੋ ਇੱਕ ਬਨੇ ਜਵਾਨ ਤੇ ਇੱਕ ਬਨੇ ਕਿਸਾਨ ਆ ਆ ਨੀਤੀ ਨੂੰ ਕਰਕੇ ਨਾ ਆਪਾਂ ਅੰਗਰੇਜ਼ਾਂ ਨੂੰ ਕੱਢਿਆ ਸੀ ਇੱਥੋਂ ਫਿਟ ਵੈਡ ਰੂਲ ਪਾੜੋ ਤੇ ਰਾਜ ਕਰੋ ਠੀਕ ਆ ਵਰਦੀਦਾਰੀ ਭਰਾ ਸਾਡੇ ਹੀ ਆ ਪਰ ਅੱਜ ਇਹਨਾਂ ਸਿਆਸਤਾ ਨੇ ਦਿੱਲੀ ਤੋਂ ਚੱਲ ਕੇ ਤੇ ਆਜਾ ਪੱਖੋ ਕੇ ਸ਼ੇਖਪੁਰਾ ਦੀ ਧਰਤੀ ਦੇ ਤੇ ਉਹ ਕਹਾਣ ਮਚਾਉਣ ਲੱਗੇ ਆ ਜਿਹੜਾ ਤੁਸੀਂ ਪਿੱਛੇ ਆਪਾਂ ਇਤਿਹਾਸਾਂ ਦੇ ਵਿੱਚ ਸੁਣਦੇ ਹੀਗੇ ਆਜਾ ਗਰਾਊਂਡ ਤੇ ਹੋ ਰਿਹਾ ਉਹ ਸਾਡੀਆਂ ਭੈਣਾਂ ਅੱਗੇ ਲਾਤੀ ਜਾਵਾ ਕਾਦੇ ਵਾਸਤੇ ਵੀ ਇਹ ਕਿਸਾਨ ਇਹਨਾਂ ਨੂੰ ਮਾਰਨਗੇ ਧੱਕੇ ਤੇ ਅਸੀਂ ਕਹਾਂਗੇ ਵੇਖੋ ਪ੍ਰਸ਼ਾਸਨ ਦੇ ਗਲ ਪੈਗੇ ਪਰ ਸਾਡੇ ਭਰਾਵਾ ਇਹਨਾਂ ਨੂੰ ਮਾਰ ਵੀ ਲੈਣਾ ਸਾਡੇ ਦੇ ਡਾਂਗਾ ਵੀ ਭਰਾ ਲੈਣਾ ਪਰ ਰੋਟੀ ਤੇ ਵੀ ਖਾਂਦੇ ਆ ਇਹ ਵੀ ਖਾ ਕੇ ਆਏ ਆ ਨਾ ਲੈ ਕੇ ਵੀ ਆਏ ਹੋਣਗੇ ਜੇ ਅੱਜ ਸਾਡੇ ਨਾਲ ਧੱਕੇ ਦੇ ਇੱਥੇ ਜ਼ਮੀਨਾਂ ਦੇ ਕੰਮ ਚ ਕਰਾਂਗੇ ਨਾ ਬਿਨਾਂ ਪੈਸੇ ਦਿੱਤੇ ਆ ਗੱਲ ਨੂੰ ਘਰ ਅੱਜ ਮੀਟਰ ਵੀ ਲੱਗਣੇ ਆ ਇਹਨਾਂ ਨੇ ਝੋਨੇ ਬੀਜੇ ਆ ਲੋਕਾਂ ਨੇ ਇੰਨਾ ਸਰਕਾਰਾਂ ਨੇ ਇੰਨਾ ਵੀਰਾਂ ਨੇ ਵੀ ਬੀਜੇ ਹੋਣਗੇ ਇਹਨਾਂ ਦੇ ਇੰਨਾ ਸਰਕਾਰਾਂ ਨੇ ਜਿਨ੍ਹਾਂ ਦੀ ਇਹ ਵਰਦੀ ਪਾ ਕੇ ਪੇ ਲੈ ਕੇ ਆਏ ਆ ਨਾ ਉਹਨਾਂ ਸਰਕਾਰਾਂ ਝੋਨੇ ਨਹੀਂ ਚੁੱਕਣੇ ਗੱਲ ਨੂੰ ਸਾਨੂੰ ਫੇਰ ਇਹੋ ਲੜਾਈ ਇਹਨਾਂ ਦੀ ਲੜਨੀ ਪੈਣੀ ਆ ਸਦਾ ਨਹੀਂ ਖੇੜਨੇ ਫੁੱਲ ਕਲਾਬ ਦੇ ਸਦਾ ਨਹੀਂ ਮौज-ਬਹਾਰਾਂ ਇੱਕ ਕਰਕੇ ਮੈਂ ਪ੍ਰਸ਼ਾਸਨ ਨੂੰ ਵੀ ਸਾਰਿਆਂ ਨੂੰ ਦੱਸਣਾ ਚਾਹੁੰਨਾ ਬਹਿ ਕੇ ਇਹੜੀ ਗੱਲ ਹੁੰਦੀ ਆ ਕਿੰਨਾ ਕਿ ਤੇਰੇ ਵਰਦੀ ਦੀ ਆਮ ਪਾਰਟੀ ਵਾਲੀ ਸਰਕਾਰ ਬਦਲਾਂ ਵਾਲੀ ਲੈਂਦੀ ਜਾਂਦੀ ਹੈ ਚੁੱਲਿਆਂ ਤੇ ਚੱਲਿਆ ਕਰੂਗੀ ਆ ਵੇਖ ਲੋ ਹਾਲਾਤ ਕਿਸਾਨਾਂ ਮਜ਼ਦੂਰਾਂ ਦੇ ਮੱਥੇ ਲਵਾਤੇ ਆ ਇੱਕ ਬੰਨੇ ਪ੍ਰਸ਼ਾਸਨ ਇੱਕ ਬੰਨੇ ਉਹ ਦਿੱਲੀ ਤੇ ਲੜਾਈ ਸ਼ੰਭੂ ਤੇ ਲਗਾਤਾਰ ਲੜ ਰਹੇ ਆ ਆ ਵੇਖੋ ਗ੍ਰਿਫਤਾਰ ਕਰਨ ਇੰਨਾ ਕਿੰਨਾ ਗਿਰ ਕਰ ਲੈਣਗੇ ਨਾ ਅੱਜ ਜੇ ਕੋਈ ਵੀ ਕਾਰਵਾਈ ਹੁੰਦੀ ਤਾਂ ਪੂਰਾ ਤਰਨਤਨ ਜ਼ਿਲ੍ਹਾ ਬਲੌਕ ਹੋ ਜਾਣਾ ਵਾ ਅਜੇ 1 ਜੂਨ ਆਇਆ ਨਹੀਂ ਤੇ ਪੂਰਾ ਜ਼ਿਲ੍ਹਾ ਬੰਦ ਹੋ ਜਾਣਾ ਵਾ ਹਰੀ ਕਹਾਂ ਹੈਡ Porque é meu irmão